ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਣਾ ਵੀਡੀਓ ਵਗੈਰਾ ਪੈਂਦੀ ਰਹਿੰਦੀਆਂ ਨੇਗੀਆਂ, ਕਣਕ, ਝੋਨਾ, ਆਲੂ, ਮੱਕੀ ਦੇ ਉੱਪਰ ਪਾਉਣੇ ਆਪਾਂ ਵੀਡੀਓ। ਤੇ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਵੀਰੇ ਅੱਜ ਆਪਾਂ ਗੱਲ ਕਰਨੀ ਆ ਆਲੂ ਦੀ ਖੇਤੀ ਦੇ ਵਿੱਚ ਜਿਹੜੀ ਬੀਜ ਦੀ ਮਹੱਤਤਾ, ਵੀ ਜਿਹੜਾ ਚੰਗਾ ਸੀਡ ਹੈ ਉਹ ਆਲੂ ਦੀ ਖੇਤੀ ਨੂੰ ਕਿਵੇਂ ਕਾਮਯਾਬ ਕਰਦਾ। ਵੀਰੇ ਦੇਖੋ, ਪਹਿਲੀ ਗੱਲ ਤਾਂ ਜਿਹੜੀ ਆਲੂ ਦੀ ਖੇਤੀ ਆ, ਇਹਨੂੰ ਚੰਗਾ ਝਾੜ, ਚੰਗਾ ਮੁਨਾਫਾ ਲੈਣ ਦੇ ਵਿੱਚ ਨਾ ਸੱਤਰ ਪਰਸੈਂਟ ਯੋਗਦਾਨ ਆਲੂ ਦੇ ਬੀਜ ਦਾ। ਤੇ ਵੀਰੇ ਆਪਾਂ ਦੇਖੋ ਸੱਤ ਅੱਠ ਤੋਂ ਲੈ ਕੇ ਦੋ ਹਜ਼ਾਰ ਸੱਤ ਅੱਠ ਤੋਂ ਕੰਮ ਕਰ ਰਹੇ ਹਾਂ ਆਲੂ ਦਾ, ਤੇ ਆਪਾਂ ਵਿੱਚ ਦੀ ਤਿੰਨ ਸਾਲ ਵੀਰੇ ਕੰਮ ਛੱਡਤਾ ਸੀਗਾ, ਸਤਾਰਾਂ ਅਠਾਰਾਂ, ਸੌਰੀ ਅਠਾਰਾਂ ਉੱਨੀ ਵੀਹ ਤੱਕ। ਫਿਰ ਵੀਰੇ ਇੱਕੀ ਤੋਂ ਆਪਾਂ ਫੇਰ ਚਾਲੂ ਕਰਿਆ ਕੰਮ ਆਲੂ ਦਾ। ਹੌਲੀ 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 ਵੀਰੇ ਸੋਧਾਂ ਕਰਦੇ ਕਰਦੇ ਆਪਾਂ ਹੁਣ ਸੀਡ ਚੰਗਾ ਆਪਦਾ ਸੀਡ ਬਣਾ ਕੇ ਚੰਗੇ ਸੀਡ ਤੋਂ ਚੰਗਾ ਝਾੜ ਲੈਣ ਵੱਲ ਆਪਾਂ ਤੁਰੇ ਹਾਂ। ਪਹਿਲੀ ਗੱਲ ਤਾਂ ਵੀਰੇ ਜਿਹੜਾ ਤੁਸੀਂ ਸੀਡ ਖਰੀਦਣਾ ਕਦੇ ਵੀ, ਜਿਵੇਂ ਵੀਰੇ ਹੁਣ ਆਲੂਆਂ ਦੀ ਸਿਚੁਏਸ਼ਨ ਐਨ ਓਕੇ ਆ, ਸਹੀ ਆਲੂ ਖੜਾ ਗਾ, ਤੁਸੀਂ ਵੀਰੇ ਹੁਣ ਬੀਜ ਖਰੀਦਣ ਦੀ ਕੋਸ਼ਿਸ਼ ਕਰੋ ਜਿਹਨੇ ਅੱਗੇ ਵਾਸਤੇ ਲੈਣਾ। ਅਗਲੇ ਦਾ ਵੀਰੇ ਫਾਰਮ ਵਿਜ਼ਿਟ ਕਰੋ ਜਿੱਥੇ ਉਹਨਾਂ ਦਾ ਆਲੂ ਦੀ ਕਿਸੇ ਦੀ ਖੇਤੀ ਕੋਈ ਕਰ ਰਿਹਾ, ਤੇ ਆਲੂ ਦੀ ਵੈਰਾਈਟੀ ਵੀਰੇ ਵੀ ਵਿੱਚ ਮਿਕਸਿੰਗ ਤਾਂ ਨਹੀਂ ਹੈਗੀ, ਵੀ ਆਲੂ ਦਾ ਕਿਹੇ ਜੀ ਬੇਲ ਆ, ਵਾਇਰਸ ਤਾਂ ਨਹੀਂ ਹੈਗਾ, ਉਹ ਚੀਜ਼ਾਂ ਦੇਖ ਕੇ ਸੀਡ ਖਰੀਦੋ। ਹੁਣ ਵੀਰੇ ਆਪਣੇ ਕੋਲ ਇਹ ਜੀ ਫੋਰ ਸਟੇਜ ਦਾ ਸੀਡ ਹੈ, ਆਹ ਥ੍ਰੀ ਬੀਜ ਕੇ ਆਪਾਂ ਫੋਰ ਮੰਨ ਲਓ ਪੱਟਿਆ ਸੀਗਾ ਤੇ ਬੀਜਿਆ ਹੋਇਆ ਹੁਣ ਫੋਰ। ਤੇ ਇਹਦਾ ਵੀਰੇ ਆਪਣਾ ਕੰਪਨੀ ਨਾਲ ਕੰਟਰੈਕਟ ਕਰਿਆ ਹੋਇਆ, ਚਲੋ ਸੀਡ ਆਪਾਂ ਆਪਣਾ ਕੱਢਾਂਗੇ ਅੱਗੇ ਵਾਸਤੇ ਵੀ। ਤੇ ਵੀਰੇ ਹਜੇ ਇਹਨੂੰ ਕੋਈ ਐ ਨਾ ਕਹੋ ਵੀ ਤੁਸੀਂ ਜੀ ਫੋਰ ਚ ਵਗ ਗਿਆ, ਇਹ ਪੁਰਾਣਾ, ਅਸਲ ਜਵਾਨੀ ਵੀਰੇ ਇਹਦੇ ਤੇ ਹੁਣ ਆਈ ਹੈ। ਹੁਣ ਤੁਸੀਂ ਦੇਖ ਲਓ ਵੀਰੇ ਸੰਤਾਲੀ ਅਠਤਾਲੀ ਦਿਨ ਦਾ ਆਲੂ ਹੈ ਇਹ, ਤੇ ਦੋ ਸਪਰੇਹਾਂ ਹੋਈਆਂ ਨੇ ਇਹਦੇ ਤੇ ਅਜੇ ਤੱਕ। ਪਹਿਲੀ ਆਪਾਂ ਕਰੀ ਵੀਰੇ ਐਮ ਪੰਤਾਲੀ ਦੀ, ਦੂਜੀ ਕਰੀ ਆਪਾਂ ਨੇ ਬਾਰਾਂ ਤਰੇਹਠ ਦੀ, ਨਾਲ ਪਾਈ ਸੀ ਵੀਰੇ ਆਪਾਂ ਬਾਰਾਂ ਇਕਾਹਠ ਐਨ ਪੀ ਕੇ, ਨਾਲ ਤੇਲ ਵਾਲੀ, ਅਦਰ ਕੁਛ ਨਹੀਂ ਪਾਇਆ। ਤੇ ਵੀਰੇ ਬੇਲਾਂ ਬਟੇ ਖਾਂਦੀਆਂ ਆਉਂਦੀਆਂ ਨੇ ਇਹਦੀਆਂ, ਬਹੁਤ ਸੋਹਣਾ ਜਰਮੀਨੇਸ਼ਨ, ਪੱਤਾ ਤੇ ਗੰਦਲ ਚੈੱਕ ਕਰ ਸਕਦੇ ਹੋ ਤੁਸੀਂ ਵੀਰੇ, ਇੰਨਾ ਸੋਹਣਾ ਛੱਬੀ ਇੰਚੀ ਮਸ਼ੀਨ ਦੀ ਬਿਜਾਈ ਹੈ। ਤੇ ਇਸ ਸਾਲ ਵੀਰੇ ਆਲੂ ਦਾ ਰੁੱਖ ਹੈ ਹੀ ਸੋਹਣਾ।
ਤੇ ਝਾੜ ਵੀਰੇ ਇਸ ਸਾਲ ਆਲੂ ਨੂੰ ਪੂਰਾ ਜੇ ਕੋਰਾ ਨਾ ਪਿਆ, ਝਾੜ ਪੂਰਾ ਦੇਣਾ ਐਤਕੀ ਆਲੂ ਨੇ। ਤੇ ਮੈਂ ਤੁਹਾਨੂੰ ਵੀਰੇ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਤੁਸੀਂ ਆਲੂ ਦੀ ਖੇਤੀ ਕਾਮਯਾਬ ਕਰਨੀ ਆ, ਚੰਗੇ ਸੀਡ ਵੱਲ ਧਿਆਨ ਦੇਵੋ ਵੀਰੇ, ਵਧੀਆ ਬੰਦਿਆਂ ਨਾਲ ਟਾਈ ਅਪ ਬਣਾਓ, ਵਧੀਆ ਬੰਦਿਆਂ ਤੋਂ ਸੀਡ ਖਰੀਦ ਕੇ ਵਧੀਆ ਸੀਡ ਖੇਤਾਂ ਦੇ ਵਿੱਚ ਲਾਓ, ਵਧੀਆ ਝਾੜ ਤੁਹਾਨੂੰ ਮਿਲੂਗਾ। ਉਹਦੇ ਨਾਲ ਤੁਹਾਨੂੰ ਚਾਰ ਪੈਸੇ ਵੱਧ ਬਣਨਗੇ। ਰੇਟ ਤਾਂ ਦੇਖੋ ਜਿਹੜਾ ਮਿਲਣਾ ਮਿਲਣਾ ਹੀ ਆ, ਜੇ ਅਦਰਵਾਈਜ਼ ਵੀਰੇ ਤੁਹਾਨੂੰ ਝਾੜ ਵੀ ਚੰਗਾ ਮਿਲ ਜੇ ਤਾਂ ਕਿੰਨਾ ਚੰਗਾ ਹੋ ਜਾਊਗਾ, ਕਿੰਨਾ ਅੱਗੇ ਕੰਮ ਲੰਘੂਗਾ ਉਹਦੇ ਨਾਲੋਂ। ਫਿਰ ਵੀਰੇ ਆ ਜਾਂਦੀ ਆ ਗੱਲ ਵੀ ਆਪਾਂ ਸਟੇਜ ਕਿਹੜੀ ਦੇਖੀਏ ਵੀਰੇ। ਸਟੇਜ ਜਿਹਨੇ ਪਹਿਲੇ ਸਾਲ ਲਾਉਣਾ ਉਹ ਸਟੇਜਾਂ ਨਾ ਦੇਖੋ। ਚੱਲ ਇਹਨੂੰ ਕਹੋ ਵੀ ਯਾਰ ਚੰਗਾ ਸੀਡ ਦੇ ਦੇ, ਵਾਇਰਸ ਨਾ ਹੋਵੇ। ਆਲੇ ਦਾ ਖੇਤ ਦੇਖੋ, ਬੇਲਾਂ ਤਕੜੀਆਂ ਵਧੀਆ ਬੇਲਾਂ ਦੇਖ ਕੇ ਸੀਡ ਲਓ ਵੀਰੇ। ਬਸ ਇੱਕ ਮਿਕਸਿੰਗ ਤੇ ਇੱਕ ਵਾਇਰਸ, ਇਹ ਦੋ ਚੀਜ਼ਾਂ ਦਾ ਧਿਆਨ ਰੱਖੋ। ਤੇ ਵੀਰੇ ਅੱਗੇ ਗੱਲ ਆ ਜਾਂਦੀ ਹੈਗੀ, ਹੁਣ ਅਗਲਾ ਕਹਿੰਦਾ ਯਾਰ ਵੀ ਇਸ ਤਾਂ ਸੀਡ ਤਿਆਰ ਕਰਨਾ ਗਾਹਾਂ ਨੂੰ। ਵੀਰੇ ਉਹ ਤੁਸੀਂ ਜੀ ਥ੍ਰੀ ਲਓ, ਥ੍ਰੀ ਤੋਂ ਅੱਗੇ ਤੁਹਾਡੇ ਲਵੇ ਆਪਦਾ ਸੀਡ ਤਿਆਰ ਹੋ ਜਾਊਗਾ। ਜੇ ਤੁਸੀਂ ਟੂ ਲੈ ਲਓਗੇ, ਟੂ ਵੀ ਬੈਸਟ ਆ। ਟੂ ਤੋਂ ਬਾਅਦ ਥ੍ਰੀ ਬਣ ਜੂ, ਥ੍ਰੀ ਤੋਂ ਬਾਅਦ ਤੁਸੀਂ ਫੋਰ ਦਾ ਜਿਹੜਾ ਰਾਸ਼ਨ ਆ ਉਹ ਵੀ ਸੇਲ ਕਰ ਸਕਦੇ ਹੋ। ਥ੍ਰੀ ਤੱਕ ਤਾਂ ਵੀਰੇ ਤੁਹਾਡਾ ਬੀ ਏ ਬਣੂਗਾ ਉਹ। ਤੇ ਆਪਾਂ ਵੀਰੇ ਇਹ ਸੀਡ ਖਰੀਦਿਆ ਸੀ ਆਪਣੇ ਪਿੰਡੋਂ ਹੀ ਮੁੰਡਿਆਂ ਤੋਂ, ਤੇ ਉਹਨਾਂ ਦੀ ਸਿਮਲਾ ਲੈਬ ਨਾਲ ਜਿਹੜੀ ਆਪਣੇ ਸੈਂਟਰ ਦੀ ਉੱਥੇ ਉਹ ਉਹਨਾਂ ਨਾਲ ਉਹਨਾਂ ਦਾ ਕਰਿਆ ਹੋਇਆ ਟਾਈ ਆ, ਪਰ ਮਿੰਨੀ ਟਿਊਬਰ ਉੱਥੋਂ ਲਿਆ ਕੇ ਉਹ ਸੀਡ ਤਿਆਰ ਕਰਦੇ ਨੇ, ਤੇ ਉਹਨਾਂ ਤੋਂ ਹੀ ਆਪਾਂ ਵੀਰੇ ਸੀਡ ਲੈਂਦੇ ਆਂਗੇ ਤੇ ਆਪਾਂ ਨੂੰ ਵਧੀਆ ਵੀਰੇ ਮੁਨਾਫਾ ਜਿਹੜਾ ਸੀਡ ਆ ਦਿੰਦਾ। ਚੰਗਾ ਸੀਡ ਵੀਰੇ ਤੁਹਾਨੂੰ ਖੇਤੀ ਦੇ ਵਿੱਚ ਆਲੂ ਦੇ ਵਿੱਚ ਕਾਮਯਾਬ ਕਰੂ, ਨਹੀਂ ਮਾੜਾ ਸੀਡ ਆ ਜਿਹੜਾ ਉਹ ਤੁਹਾਡੇ ਪੈਸੇ ਦੁੱਗਣੇ ਖਾਊ। ਹੁਣ ਵੀਰੇ ਇਹ ਢਾਈ ਗੱਟਿਆਂ ਨਾਲ ਤਿੰਨ ਨਾਲ ਯੂਰੀਏ ਨਾਲ ਉਰੇ ਆ ਗਿਆ, ਢਾਈ ਹੋਣਗੇ ਹੱਦ ਤਿੰਨ ਹੋਣਗੇ, ਕਿਤੇ ਢਾਈ ਪਏ ਕਿਤੇ ਤਿੰਨ ਵੀਰੇ ਦੈੜੀਆਂ ਦੇ ਹਿਸਾਬ ਨਾਲ। ਤੇ ਗਰੋਥ ਵੀਰੇ ਇਹਦੀ ਐ ਆ ਜਿਵੇਂ ਇਹ 'ਚ ਚਾਰ ਚਾਰ ਪੰਜ ਪੰਜ ਗੱਟੇ ਯੂਰੀਆ ਪੈ ਗਿਆ ਹੁੰਦਾ, ਤੇ ਦੋ ਸਪਰੇਹਾਂ ਹੋਈਆਂ ਨੇ। ਤੇ ਅੱਗੇ ਵੀਰੇ ਆਪਾਂ ਜਦੋਂ ਮਾੜੇ ਸੀਡ ਹੁੰਦੇ ਨੇਗੇ ਚਾਰ ਚਾਰ ਸਪਰੇਹਾਂ ਹੋ ਜਾਂਦੀਆਂ ਨੇ ਪੰਜਾਹ ਦਿਨ ਦੇ ਆਲੂ ਤੇ ਵੀਰੇ, ਕਦੇ ਬਿਮਾਰੀ ਪਈ ਕਦੇ ਕੁਛ। ਹੁਣ ਇਹਨੂੰ ਨਾ ਕੋਈ ਬਲਾਈਟ, ਨਾ ਕੋਈ ਤੇਲੇ ਦਾ ਅਟੈਕ ਆ, ਨਾ ਕੁਛ ਵੀ ਨਹੀਂ, ਬਿਲਕੁਲ ਓਕੇ ਖੜਾ ਗਾ। ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਚਾਹੁੰਦਾ ਵੀਰੇ, ਜੇ ਤੁਸੀਂ ਆਲੂ ਦੀ ਖੇਤੀ ਕਾਮਯਾਬ ਕਰਨੀ ਹੈ ਤਾਂ ਚੰਗੇ ਸੀਡ ਵੱਲ ਧਿਆਨ ਦਿਓ। ਰੇਟ ਤਾਂ ਵੀਰੇ ਰੁਪਈਆ ਦੋ ਰੁਪਈਏ ਵੱਧ ਘੱਟ ਚੱਲਦਾ ਹੀ ਰਹਿੰਦਾ, ਜੇ ਆਪਣਾ ਝਾੜ ਮਰ ਜੇ ਫਿਰ ਜ਼ਿਆਦਾ ਮਰਦਾ ਬੰਦਾ। ਉਮੀਦ ਆ ਵੀਰੇ ਜਿਹੜੀ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸ਼ੇਅਰ ਕਰੀ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।